ਸਤਿ ਸ੍ਰੀ ਅਕਾਲ ਜੀ, ਕੀ ਹਾਲ ਚਾਲ ਹੈ? ਗੁੱਡ ਮਾਰਨਿੰਗ, I hope ਕਿ ਸਾਰਿਆਂ ਨੇ ਬਹੁਤ ਵਧੀਆ ਹੋਵੋਗੇ। ਸ਼ੁਰੂ ਕਰਦੇ ਹਾਂ ਜੀ ਅੱਜ ਦਾ ਵਲੌਗ। ਗੱਡੀ ਸਟਾਰਟ ਆ ਤੇ ਗੱਡੀ 'ਚ ਬਹਿ ਕੇ ਤੁਹਾਨੂੰ ਦੱਸਦੇ ਹਾਂ ਵੀ ਕਿੱਧਰ ਨੂੰ ਚੱਲੇ ਆ। ਡੈਗ, ਗੁੱਡ ਮਾਰਨਿੰਗ।
ਕਹਿੰਦੀ ਡੈਗ ਕਿੱਥੇ? ਮੈਂ ਕਿਹਾ ਹੈ ਨਹੀਂਗਾ। ਜਦੋਂ ਤੇਰੀ ਆਵਾਜ਼ ਸੁਣੀ, ਹੱਸਣ ਲੱਗ ਪਈ, ਮੰਮਾ ਡੈਗ।
ਡੈਗ।
ਦੁੱਧ ਦੀ ਬੋਤਲ।
ਹਾਂ ਵੀ ਭਾਈ, ਦੁੱਧ ਪੀ ਲਾ, ਕਿਉਂਕਿ ਤਕਦੀਰ ਹਜੇ ਹੁਣੇ ਉੱਠੀ ਆ, 11:30 ਹੋ ਗਏ, ਕਿਉਂਕਿ ਇਹਦਾ ਸੀਨ ਐ ਸੀਗਾ ਵੀ ਰਾਤ 2:30 ਵਜੇ ਉੱਠ ਗਈ ਤੇ ਸਵੇਰੇ 6:30 ਵਜੇ ਸੁੱਤੀ ਆ।
ਸਾਡੇ
ਤੇ ਅੱਜ ਆਪਾਂ ਚੱਲੇ ਆ ਬਠਿੰਡੇ। ਬਠਿੰਡੇ ਚੱਲੇ ਆਪਾਂ ਇਕੱਲੇ ਹੀ, ਕਿਉਂਕਿ ਮਨਦੀਪ ਦਾ ਕੋਈ ਕੰਮ ਹੈ ਨਹੀਂਗਾ। ਤੇ ਸਾਡੇ ਕੰਮ ਇਹ ਆ ਵੀ ਕੁਛ ਤਾਂ ਵਾ ਪਾਠ ਕਰਵਾਉਣਾ ਕੱਲ ਨੂੰ, ਆਰੰਭ ਦੇ ਪ੍ਰਕਾਸ਼ ਕਰਾਉਣਾ, ਉਹਦੇ ਕਰਕੇ ਜਿਹੜਾ ਆ ਵੀ ਥੋੜਾ ਜਿਹੜਾ ਸਮਾਨ ਪੱਤਾ ਲਿਆਉਣਾ ਉਹ ਲੈ ਕੇ ਆਉਣਾ।
ਸੌਦਾ ਪੱਤਾ,
ਤੇ ਦੂਜੇ ਨੰਬਰ ਤੇ ਆਪਾਂ ਜਿਹੜਾ ਆ ਕੁਛ ਨਿੱਕੀਆਂ ਮੋਟੀਆਂ ਜਿਹੜੀਆਂ ਚੀਜ਼ਾਂ ਰਹਿੰਦੀਆਂ ਉਹ ਲੈ ਕੇ ਆਉਣੀਆਂ। ਇੱਕ ਚੱਕੀ ਚੱਕ ਕੇ ਲਿਆਉਣੀ ਆ ਗਲੇ ਮਾਈਆਂ ਲਈ, ਉਹ ਵੀ ਦੇਖਾਂਗੇ ਫਿਰ, ਉਹ ਵੀ ਤਿਆਰ ਕਰਨੀ, ਜਿਵੇਂ ਆਪਾਂ ਬਲਟੋਈ ਤਿਆਰ ਕਰ ਲਈ ਹਨਾ।
ਗਲੇ ਮਾਈਆਂ।
ਤੇ ਕੰਮ ਇਹੋ ਜਿਹੇ ਆ ਬਠਿੰਡੇ ਦੇ। ਤੇ ਬਾਕੀ ਇੱਕ ਦੋ ਸੂਟਾਂ ਸਾਟਾਂ ਦਾ ਮਾੜਾ ਮੋਟਾ ਨਿੱਕਾ ਮੋਟਾ ਜਿਹਾ ਕੰਮ ਹੈਗਾ ਹਜੇ, ਤੇ ਉਹ ਕਰਕੇ ਆਉਣਾ। ਮੰਮੀ ਹੋਰਾਂ ਦੀਆਂ ਲੈਸਾਂ ਲੂਸਾਂ ਲੈ ਕੇ ਆਉਣੀਆਂ ਜੋਤ ਨੇ, ਤੇ ਉਹ ਆ ਬਸ। ਬਾਕੀ ਸ਼ਾਇਦ ਮੇਰੀਆਂ ਦੋ ਪੱਗਾਂ ਵੀ ਅੱਜ ਮੈਂ ਲੈ ਹੀ ਆਵਾਂ।
ਸਾਰਾ ਵਲੌਗ ਦੱਸਤਾ ਵੀ ਕੀ ਕੀ ਲੈਣਾ।
ਦੋ ਤਾਂ ਮਨਪ੍ਰੀਤ ਨੇ ਕਹਿਤਾ ਮੈਨੂੰ, ਕਹਿੰਦੀ ਵੀ ਮੈਂ ਆਪੇ ਤੈਨੂੰ ਰੰਗ ਮੈਚ ਕਰਕੇ ਲਿਆ ਦੂੰਗੀ ਇੱਥੋਂ।
ਕਿਹੜੀਆਂ? ਉਹ ਦੋ ਜਿਹੜੀ ਤੇਰੀ ਬੈਂਗਲ ਸੈਰਮਨੀ ਤੇ ਮਹਿੰਦੀ ਸੈਰਮਨੀ
ਹਾਂ, ਜਿਹੜੇ ਦੋ ਸੂਟ ਉਹਨੇ ਤਿਆਰ ਕੀਤੇ ਆ। ਬਾਕੀ ਦੀਆਂ ਫਿਰ ਦੋ ਆ ਗਈਆਂ ਤੇ ਦੋ ਦੂਜਾ ਆਪਣਾ ਅੱਜ ਲਿਆਉਣੀ ਲੈਣੀ ਆ।
ਵਿਆਹ ਵਾਲੇ ਨਾਲ ਦੀ ਲੈ ਲਈ।
ਤੇ ਚਲੋ ਚੱਲਦੇ ਆਂ ਜੀ, ਕਰਦੇ ਸ਼ੁਰੂ ਅੱਜ ਦਾ ਵਲੌਗ, ਫਿਰ ਵੇਹਣੇ ਕੀ ਬਣਦਾ ਜੁੜਦਾ। ਦੱਸਣ ਆਇਆ ਹੁੰਦਾ ਵੀ ਦੱਸਤਾ, ਪਰ ਐ ਨਹੀਂ ਪਤਾ ਵੀ ਬਣਨਾ ਜੁੜਨਾ ਕੀ ਹੈ ਵਲੌਗ ਦੇ ਵਿੱਚ। ਤੇ
ਵੀ ਆ ਮਤਲਬ ਹੌਲੀ ਹੌਲੀ ਚੀਜ਼ਾਂ
ਯਾਦ ਹੁੰਦੀਆਂ ਚੀਜ਼ਾਂ, ਪਰ ਕਈ ਚੀਜ਼ਾਂ ਸ਼ਹਿਰ ਜਾ ਕੇ ਭੁੱਲ ਜਾਂਦੀਆਂ। ਤੇ ਬਾਕੀ ਹੁਣ ਚੱਲਦੇ ਬਠਿੰਡੇ ਨੂੰ, ਕਰਦੇ ਕੰਮ ਤਾਂ ਕੰਮਕਾਰ।
ਕਿੱਕਰਾਂ ਦੇ ਵੀ ਘੋਲ ਘੋਲ ਪੀ, ਕਿੱਕਰਾਂ ਦੇ ਵੀ ਸਾਨੂੰ ਦੁਕਾਨ।
ਆਹ ਕਿਹੜਾ ਮੇਰੇ ਨਾਲੋਂ ਵੀ ਤੇਜ਼ ਆ ਜਿਹੜਾ ਇੰਨੇ ਹਾਰਨ ਮਾਰੀ ਜਾਂਦਾ।
ਅਸੀਂ ਜਿਹੜੀ ਆਪਣੀ ਚੱਕੀ ਚੱਕ ਕੇ ਲਿਆਂਦੀ ਸੀ ਤੇ ਆਪਾਂ ਸਮਾਨ ਲਿਆ ਕੇ ਛੇਤੀ ਛੇਤੀ ਨਿਕਾਲਾ। ਤਕਦੀਰ ਦਾ ਧਿਆਨ ਉਧਰ ਹੈ, ਨਹੀਂ ਤਾਂ ਬੋਲਾਂ ਨੂੰ ਪੈ ਜਾਣਾ ਉਹਨੇ। ਤੇ ਜਿਹੜੀ ਆਪਾਂ ਦੁਕਾਨ ਤੇ ਜਾਣਾ ਹੈ, ਉਹ ਮੈਨੂੰ ਲੱਗਦਾ ਦੁਕਾਨ ਅਸੀਂ ਗਾਂਹ ਟੱਪੇ ਆਏ ਆ।
ਗਾਂਹ ਨਹੀਂ, ਪਿੱਛੇ ਹੈਗੀ ਤਾਂ ਕਿਲਾ ਸਾਹਿਬ ਵਾਲੇ ਪਾਸੇ ਨੂੰ ਆ, ਕਿੱਕਰ ਬਾਜ਼ਾਰ ਦੇ ਸਾਹਮਣੇ ਆ ਉਹ।
ਅੱਛਾ, ਪਿੱਛੇ ਆ, ਠੀਕ ਆ। ਹਾਂ, ਕਿਲਾ ਬਾਜ਼ਾਰ ਹੀ ਕਿਹਾ ਸੀ ਸੋਨੀਆ ਨੇ।
ਬੈਂਕ ਬਾਜ਼ਾਰ ਨਹੀਂ, ਕਿੱਕਰ, ਉਹਨੇ ਬੈਂਕ ਬਾਜ਼ਾਰ ਕਿਹਾ ਸੀਗਾ, ਕਿੱਕਰ ਬਾਜ਼ਾਰ ਦੇ ਸਾਹਮਣੇ ਆ।
ਅੱਛਾ, ਕੁਆਲਿਟੀ ਵਾਲਿਆਂ ਦੀ ਕੋਈ ਸਮਾਨ ਲੈਣਾ ਮੈਂ ਆਪਣਾ ਤੇ ਉਹ ਉੱਥੋਂ ਹੀ ਮਿਲਣਾ ਆ।
ਹਾਂ,
ਤੇ ਆਪਣਾ ਆਲਮੋਸਟ ਜਿਹੜਾ ਬਠਿੰਡੇ ਕੰਮ ਕਰਨਾ ਸੀ ਉਹ ਡਨ ਹੋ ਗਿਆ ਆ।
ਉਹ ਡਨ ਹੀ ਆ ਬਸ।
ਇਹ ਤੋਂ ਬਾਅਦ ਹੁਣ ਆਪਣੇ ਜਿਹੜੇ ਕੰਮ ਰਹਿ ਗਏ ਆ, ਉਹ ਗੋਨਿਆਣੇ ਰਹਿ ਗਏ ਆ।
ਹੋਰ ਫੇਰ ਚੱਲੀਏ, ਮੰਮੀ ਵਰਗੇ ਵੀ ਆਉਂਦੇ ਆ।
ਹਾਂ, ਮੰਮੀ ਹੁਣਾਂ ਨੇ ਆ ਜਾਣਾ ਪੂਰੇ 3 ਵਜੇ ਨੂੰ ਤੇ ਪਾਪਾ ਮੇਰੇ ਹਿਸਾਬ ਨਾਲ 2:30 ਵਜੇ ਜਾਣਗੇ ਨਾ।
3 ਵਜੇ।
2:30 ਵਜੇ ਪਾਪਾ ਜਾਣਗੇ ਤੇ 3 ਵਜੇ, 3:30 ਘਰੇ ਆਉਣਗੇ।
3:30 ਘਰੇ ਆਉਂਗੇ।
ਤੇ ਮੰਮੀ ਤੇ ਡੈਡੀ ਦੋਨੇ ਹੀ ਆ, ਕਿਉਂਕਿ ਡੈਡੀ ਦੀ ਸਿਹਤ ਠੀਕ ਨਹੀਂ ਸੀਗੀ, ਇਸ ਕਰਕੇ ਮੰਮੀ ਕਹਿੰਦੇ ਡੈਡੀ ਨੂੰ ਵੀ ਨਾਲ ਹੀ ਲੈ ਆਉਂਦੇ ਆ। ਕਿੰਨਾ ਆਇਆ ਨਾ ਬੱਚਿਆਂ ਦਾ ਸਮਾਨ, ਬਿੰਦੀਆਂ ਕੱਢੀਆਂ ਕੱਢੀਆਂ।
ਇੱਥੇ ਹੀ ਆ ਕੁਆਲਿਟੀ ਵਾਲੀ। ਆ
ਕਿੱਥੇ ਆ?
ਆ ਕਿੰਨੇ ਦੀ ਆਈ ਹੈ?
ਨਵੀਂ 350 ਦੀ। ਪਹਿਲਾਂ ਮੈਂ ਫੇਸ ਵੈਕਸ ਯੂਜ਼ ਕਰਦੀ ਆ ਕਿਉਂਕਿ ਮੇਰੇ ਹੇਅਰ ਗਰੋਥ ਬਹੁਤ ਹੋਣ ਲੱਗ ਗਈ ਤਕਦੀਰ ਤੋਂ ਬਾਅਦ, ਤੇ ਮੈਨੂੰ ਸੋਨੀਆ ਦੀਦੀ ਨੇ ਹੁਣ ਆਹ ਰੈਕਮੈਂਡ ਕੀਤੀ ਆ ਵੀ ਤੁਸੀਂ ਆਹ ਯੂਜ਼ ਕਰੋ, ਬ੍ਰਾਜ਼ੀਲੀਅਨ ਪਤਾ ਨਹੀਂ ਕੀ ਸੀਗਾ। ਵੱਡਾ ਪੈਕ ਤਾਂ 950 ਦਾ ਸੀਗਾ, ਕਿੰਨੀਆਂ ਹੀ ਸੀ ਉਹਦੇ ਚ, ਚੱਕ ਹੀ ਆਈ ਆ।
ਚੱਲ ਪਹਿਲਾਂ ਯੂਜ਼ ਤਾਂ ਕਰਕੇ ਦੇਖ।
ਹਾਂ, ਉਹ ਕਹਿੰਦੀ, ਦੀਦੀ ਕਹਿੰਦੀ ਵੀ ਤੂੰ ਪਹਿਲਾਂ ਥੋੜੀ ਕੁਆਂਟੀਟੀ ਚ ਲੈ ਜਾ ਵੀ ਯੂਜ਼ ਕਰਕੇ ਦੇਖ, ਫਿਰ ਉਸ ਤੋਂ ਬਾਅਦ ਹੋਰ ਲੈ ਲਈ। ਵੀ ਬੈਸਟ ਆ ਇਹ, ਦੀਦੀ ਕਹਿੰਦੀ ਦੀ ਬੈਸਟ ਆ, ਵੀ ਇਸ ਤੋਂ ਬਾਅਦ ਫਿਰ ਮੈਂ ਵੀ ਇਹੀ ਯੂਜ਼ ਕਰਨੀ ਆ।
ਹਾਂ
ਇਸ ਕਰਕੇ ਹੁਣ ਮੈਂ ਇਹ ਲੈ ਕੇ ਆਈ ਆ। ਇੰਨੀ ਕੁ ਕੁਆਂਟੀਟੀ 350 ਦੀ ਆ, ਪਰ ਇਹਦੇ ਨਾਲ ਕਿੰਨਾ ਟਾਈਮ ਨਿਕਲ ਜਾਣਾ ਆ। ਇਹ ਉਨੀ ਕੁ ਯੂਜ਼ ਹੋਣੀ ਆ ਜਿੰਨੀ ਕੁ ਆਪਾਂ ਨੂੰ ਚਾਹੀਦੀ ਆ। ਤੇ ਹੁਣ ਆਪਾਂ ਆ ਵੀ ਕੰਮ ਹੋ ਗਿਆ ਆਪਣਾ ਡਨ।
ਹਾਂ,
ਇਸ ਤੋਂ ਬਾਅਦ ਹੁਣ ਆਪਣਾ ਕਿਹੜਾ ਕੰਮ ਰਹਿ ਗਿਆ?
ਚੁੰਨੀ ਫੜਨੀ ਆ ਬਸ।
ਚੁੰਨੀ ਰਹਿ ਗਈ ਆ ਹੁਣ, ਬਾਕੀ ਸਾਰੇ ਆਪਣੇ ਕੰਮ ਆਲਮੋਸਟ ਇੱਥੋਂ ਡਨ ਹੋ ਗਿਆ। ਇੱਕ ਆਪਾਂ ਕੰਮ ਕਰਨਾ ਸੀ ਪਰ ਕੱਪੜਾ ਮਾਰਕੀਟ ਅੱਜ ਬੰਦ ਆ। ਮੰਡੇ ਕੱਪੜਾ ਮਾਰਕੀਟ ਬੰਦ ਹੁੰਦੀ ਆ, ਸੋ ਮੰਡੇ ਸਾਨੂੰ ਅੱਜ ਯਾਦ ਹੀ ਨਹੀਂ ਸੀ ਵੀ ਮੰਡੇ ਆ, ਹਨਾ। ਤੇ ਚਲੋ ਕੋਈ ਨਹੀਂ, ਉਹ ਕੰਮ ਵੀ ਆਪਾਂ ਕਰ ਲਾਂਗੇ। ਗੋਨੇ ਆਣਿਓ ਦੇਖ ਲਾਂਗੇ, ਇੱਕ ਆਪਾਂ ਨੂੰ ਸੂਟ ਚਾਹੀਦਾ ਆ ਤੇ ਆਪਾਂ ਗੋਨੇ ਆਣਿਓ ਲੈ ਲਾਂਗੇ। ਤੇ ਹੁਣ ਆਪਾਂ ਚੱਲਦੇ ਆਂ, ਇਹ ਤੋਂ ਬਾਅਦ ਚੁੰਨੀ ਫੜ ਕੇ ਤੇ ਆਪਾਂ ਜਾਵਾਂਗੇ ਹੁਣ ਸਿੱਧਾ ਗੋਨਿਆਣੇ। ਗੋਨਿਆਣੇ ਜਿਹੜਾ ਮਾੜਾ ਮੋਟਾ ਸਮਾਨ ਲੈਣਾ ਉਹ ਲੈ ਕੇ ਫਿਰ ਆਪਾਂ ਜਾਵਾਂਗੇ ਘਰ, ਕਿਉਂਕਿ ਘਰ ਅੱਜ ਆਪਾਂ ਬਹੁਤ ਜ਼ਿਆਦਾ ਤਿਆਰੀਆਂ ਕਰਨੀਆਂ ਆ। ਤੇ ਕੱਪੜੇ ਕੁੱਪੜੇ ਵੀ ਸਾਂਭਣੇ ਆ ਹਜੇ। ਮਨਦੀਪ ਦੇ ਅੱਜ ਜਿਹੜੇ ਸੂਟ ਆ ਸਟਿਚ ਕਰਕੇ ਸਾਰੇ ਘਰ ਆ ਜਾਣੇ ਆ, ਤੇ ਉਹ ਸਟਿਚਿੰਗ ਕੀਤੇ ਹੋਏ ਸੂਟ ਆਪਾਂ ਜਿਹੜੇ ਤਾਂ ਉਹਨੇ ਮਤਲਬ ਜਾਗੋ ਤੇ ਪਾਉਣਾ ਆ, ਮਹਿੰਦੀ ਤੇ ਪਾਉਣਾ ਆ, ਨਹਾਈ ਧੋਈ ਤੇ ਪਾਉਣਾ, ਉਹ ਵਾਲੇ ਸੂਟ ਆਪਾਂ ਜਿਹੜੇ ਅੱਡ ਰੱਖ ਦਾਂਗੇ। ਜਿਹੜੇ ਉਹਦੇ ਸੂਟ ਆਪਾਂ ਉਹਦੇ ਬੈਗ 'ਚ ਪਾਉਣੇ ਆ, ਉਹ ਮੈਂ ਸੋਚਦੀ ਆ ਵੀ ਅੱਜ ਆਪਾਂ ਸ਼ਾਮ ਨੂੰ ਉਹ ਬੈਗ ਵਿੱਚ ਪਾ ਦਈਏ, ਕਿਉਂਕਿ ਨਾਲ ਦੀ ਨਾਲ ਕੱਪੜੇ ਸਾਂਭੀ ਜਾਵਾਂਗੇ, ਫਿਰ ਉਹ ਹੋਸ਼ ਪੋਸ਼ ਜਿਹਾ ਨਹੀਂ ਹੋਊਗਾ, ਨਹੀਂ ਤਾਂ ਐਂਡ ਮੂਮੈਂਟ ਤੇ ਆ ਕੇ ਬਹੁਤ ਜ਼ਿਆਦਾ ਹੋਸ਼ ਪੋਸ਼ ਹੋ ਜਾਂਦਾ ਆ। ਸੋ ਹੁਣ ਆਪਾਂ ਚੱਲਦੇ ਆਂ ਗੋਨਿਆਣੇ। ਕੋਈ ਤਕਦੀਰ ਨੂੰ ਕ੍ਰੌਕਸ ਦਵਾਤੇ ਆ। Thank you, like it? Yes. ਤਕਦੀਰ ਦੀ ਮਰਜ਼ੀ ਤੇ ਤਕਦੀਰ ਨੂੰ ਦਵਾਏ ਨੇ, ਇਹੀ ਦੇਖੇ ਸੀ, ਇਹਨੂੰ ਇਹੀ ਪਸੰਦ ਆਏ।
ਹੋ
ਤੇ ਹੁਣ ਆਪਾਂ ਚੱਲੇ ਆ ਤਕਦੀਰ ਦਾ ਥੋੜਾ ਜਿਹਾ ਸਮਾਨ ਰਹਿੰਦਾ ਸੀ, ਉਹ ਲੈਣ ਲਈ। ਕੱਲ੍ਹ ਇਹਦੀਆਂ ਮੈਂ ਪਜਾਮੀਆਂ ਕੱਢੀਆਂ ਬਲੈਕ ਮਹਿਕਦੀਪ, ਮਤਲਬ 7-8 ਪਜਾਮੀਆਂ, ਪਰ ਉਹ ਹੁਣ ਪੈਣੀਆਂ ਨਹੀਂ, ਗਰਮੀ ਆ ਗਈ।
ਹਾਂ। ਗਰਮੀ ਆ ਗਈ।
ਹੁਣ ਇਹਦੇ ਲਈ ਬਲੂਮਰ ਲੈਣ ਜਾਣੇ ਆ, ਕਿਉਂਕਿ ਫਰੋਕਸ ਦੇ ਨੀਚੇ ਬਲੂਮਰ ਹੀ ਪੈਣਗੇ। ਸੋ ਇਸ ਕਰਕੇ ਮੈਂ ਸੋਚਿਆ ਵੀ ਆਪਾਂ ਬਲੂਮਰ ਇੱਥੋਂ ਲੈ ਲਾਂਗੇ। ਤੇ ਸ਼ਾਰਟਸ ਵਗੈਰਾ ਤਾਂ ਇਹਦੇ ਲੈ ਲਏ ਸੀ ਉੱਥੋਂ ਹੀ ਆਪਾਂ। ਤੇ ਆਪਾਂ ਜਿਹੜਾ ਸ਼ਾਲ ਲੈਣਾ ਸੀ ਮਾਸੀ ਜੀ ਲਈ, ਉਹ ਆਪਾਂ ਲੈ ਲਿਆ ਆ, ਡਨ ਹੋ ਗਿਆ ਆ। ਮਹਿਕਦੀਪ ਦੀਆਂ ਪੱਗਾਂ ਦੋ ਰਹਿੰਦੀਆਂ ਸੀ, ਉਹ ਵੀ ਡਨ ਹੋ ਗਈਆਂ। ਤੇ ਮਹਿਕਦੀਪ ਦੇ ਮੋਢੇ ਤੇ ਆ ਤਕਦੀਰ ਨੇ ਆਈਸਕ੍ਰੀਮ ਡੋਲਤੀ, ਉਹਦਾ ਨਿਸ਼ਾਨ ਬਣਿਆ ਹੋਇਆ ਏਦਾਂ। ਤਕਦੀਰ ਦੇ ਕ੍ਰੌਕਸ ਲੈਣੇ ਸੀ, ਉਹ ਵੀ ਲੈ ਲਏ ਆ। ਤੇ ਹੁਣ ਜਿਹੜਾ ਮਾੜਾ ਮੋਟਾ ਇੱਥੋਂ ਸਮਾਨ ਲੈਣਾ, ਉਹ ਮੈਂ ਲੈ ਕੇ ਆਈ 2 ਮਿੰਟਾਂ 'ਚ। ਤੁਸੀਂ ਜਾਣਾ ਨਾਲ?
ਜੀ ਕੋਟੀਆਂ ਦੇਖ ਰਹੇ ਆ ਮਨਦੀਪ ਲਈ, ਕਿਉਂਕਿ ਵੈਸੇ ਤਾਂ ਗਰਮੀ ਆ ਗਈ ਪਰ ਫੇਰ ਵੀ ਉਹਦੇ ਵਿੱਚ ਹੁੰਦੀ ਆ ਨਾ ਕੋਟੀ
ਹਾਂ, ਸੂਟ ਵਿੱਚ ਉਹਦੇ
ਸੂਟਾਂ ਵਾਲੇ।
ਉਹ ਬੰਦ ਨਹੀਂ ਚਾਹੀਦੀ, ਖੁੱਲੀ ਚਾਹੀਦੀ ਚਾਹੀਦੀ ਇੰਨੀ ਕੁ ਹੀ ਆ। ਕੀ ਲੈਣਾ?
ਕਿਵੇਂ ਅੱਜ ਠੰਡਾ ਜਿਹਾ? ਠੰਡਾ ਜਿਹਾ ਕਾਤੇ ਆ?
ਨਾਨਕੇ ਆਏ ਨੇ ਤਕਦੀਰ ਦੇ। ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ। ਤੂੰ ਤਾਂ ਗੁੱਸੇ ਆ ਮੈਨੂੰ।
ਡੈਡ, ਸਤਿ ਸ੍ਰੀ ਅਕਾਲ।
ਏ ਨੀ ਬੱਲੇ, ਅੰਗਰੇਜ਼ ਅੰਗਰੇਜ਼।
ਲਓ ਜੀ, ਸਮਾਨ ਆਪਾਂ ਲਿਆਂਦਾ ਸਾਰਾ ਤੇ ਹੁਣ ਮੈਂ ਪਹਿਲਾਂ ਪਾਠ ਵਾਲਾ ਸਮਾਨ ਚੱਕ ਕੇ ਰੱਖਣਾ, ਹੱਥ ਧੋ ਕੇ। ਬਾਕੀ ਤਾਂ ਫਿਰ ਸਬਜ਼ੀ ਸੁਬਜੀ ਆ, ਕੋਈ ਜ਼ਿਆਦਾ ਸਮਾਨ ਹੈ ਨਹੀਂਗਾ, ਕਿਉਂਕਿ ਹਜੇ ਤਾਂ ਆਪਾਂ ਪਾਠ ਕੱਲ੍ਹ ਨੂੰ ਪ੍ਰਕਾਸ਼ ਹੀ ਕਰਵਾਉਣਾ ਤੇ ਉਹਦਾ ਹੀ ਸਮਾਨ ਲਿਆਂਦਾ ਥੋੜਾ ਜਿਹਾ। ਬਾਕੀ ਸੌਦਾ ਪੱਤਾ ਤਾਂ ਫੇਰ ਆਊਗਾ ਕਿਸੇ ਦਿਨ। ਤੇ ਆਹ ਥੱਲੇ ਚੱਕੀ ਪਈ ਆ, ਇਹ ਵੀ ਕੱਢ ਕੇ ਦਿਖਾਉਣੇ ਆ ਤੁਹਾਨੂੰ। ਗੱਲ ਇਹ ਬਣ ਗਈ ਬਈ ਵੀ ਜਿਹੜੀ ਆਪਾਂ ਚੱਕੀ ਲਿਆਏ ਆ ਚੱਕ ਕੇ, ਉਹਦੇ ਨਾਂ ਤਾਂ ਮਾਤ ਹੈ। ਮਾਤ ਪਤਾ ਨਹੀਂ ਕਿਹਨੂੰ ਕਹਿੰਦੇ ਹੁੰਦੇ ਆ, ਮੈਨੂੰ ਵੀ ਨੌਲੇਜ ਨਹੀਂ ਹੈਗੀ ਧੇਲੇ ਦੀ ਇਸ ਮਾਮਲੇ ਦੇ ਵਿੱਚ, ਠੀਕ ਹੈ। ਤੇ ਆਪਣੇ ਨਾ ਤੌੜਾ ਦੇਣ ਆਏ ਸੀ ਬਾਈ ਘੁਮਿਆਰ ਜਿਹੜਾ ਆਪਣੇ ਆਉਂਦਾ ਹੁੰਦਾ, ਤੇ ਉਹ ਮਤਲਬ ਉਹਨੂੰ ਸੱਦਿਆ ਹੁਣ ਇਹਨੂੰ ਬਣਵਾਉਣ ਵਾਸਤੇ ਥੱਲੇ ਵਾਲਾ ਸਿਸਟਮ ਸਾਰਾ। ਹਾਂਜੀ ਤਕਦੀਰ।
ਕਰ ਲੂਗਾ
ਟੈਂ ਟੈਂ ਟੈਂ। ਪੂਰੀ।
ਬਸ ਜਿਹੜੀ ਉਹ ਇਹਦੇ ਆ ਤੇ ਰੱਖ ਕੇ ਜਿਹੜੀ ਇਹਦੇ ਆਹ ਮੋਰੀ ਹੈ, ਮੋਰੀ ਥੱਲੇ ਪੂਰੀ ਰੱਖ ਦੀ, ਕਿਉਂਕਿ ਆ ਕਿੱਲੀ ਥੱਲੇ ਜਾਊਗੀ, ਇੰਨੀ ਰਹੂਗੀ ਬਾਹਰ ਕਿੱਲੀ ਦਾ।
ਚਲੋ ਐ ਤਾਂ ਚੋਟੀਆਂ ਤੇ ਬਣੀ ਆ, ਉਹਨੂੰ ਸੱਦ ਕੇ ਬਣਵਾ ਲਊਗੀ।
ਹਾਂ, ਕਿੱਲੀ ਦਾ ਵੇ ਇੰਨੀ ਕੁ ਬਾਹਰ ਰਹਿਣੀ ਹੈ।
ਚਲੋ ਤਾਂ ਐਂ ਸੱਦ ਕੇ ਉਹਨੂੰ ਬਣਵਾ ਲਾਂਗੇ।
ਇਹਦੀ ਫਿਰ ਉਹਦਾ ਕਿੱਲੀ ਹੈ ਨਹੀਂ ਗੀ, ਆਹ ਪਾ ਦਾਂਗੇ ਇਹਦੇ 'ਚ। ਕਿੱਲੀ ਦਾ ਕੋਈ ਉਹੀ ਆਹ ਘਲਿਆਰਨ ਵਾਸਤੇ ਹੁੰਦੀ ਹੈ।
ਚਲੋ ਉਹਨੂੰ ਪੁੱਛ ਕੇ ਤੇ ਬਣਵਾ ਲਾਂਗੇ ਫਿਰ।
ਹਾਂ,
ਆ ਰੱਖ ਹੀ ਲੈ ਕਿੱਲੀ ਦਾ।
ਆ ਮਾਣ ਵੀ ਇਹਦੇ ਵਿੱਚ ਹੀ ਹੈ।
ਚਲ।
ਉਹ ਤਖਤ ਪੋਸ ਲੈ ਕੇ ਜਾ ਰਹੇ ਆ ਘਰੇ ਪਾਠ ਕਰਾਉਣ ਲਈ। ਡਰਾਈਵਰ।
ਇਹ ਇੱਕ ਪਾਸੇ ਨੂੰ ਜਾਂਦੀ ਹੁੰਦੀ ਹੈ ਨਾ ਬੈਲੈਂਸ ਬਣਾਉਣਾ। ਹੁਣ ਤਾਂ ਫਿਰ ਸਾਫ ਆ ਗਿਆ। ਆ ਗਏ।
ਮੇਰੇ ਵਿਆਹ ਦਾ ਪਹਿਲਾ ਮੇਲ।
ਮੇਲ ਆ ਗਿਆ ਮੇਲ।
ਹੈਂ?
ਇੱਧਰ ਮੇਰਾ ਭਰਾ ਲੱਗਿਆ ਪਿਆ ਤਿਆਰੀਆਂ ਕਰਨ ਦੇ।
ਸਾਨੂੰ ਚਾਅ ਹੀ ਬਹੁਤ ਆ।
ਸਾਨੂੰ ਸਹਿਜ ਪਾਠ ਕਰਾਉਣਾ, ਇਸ ਕਰਕੇ ਤਖਤ ਪੋਸ਼ ਮੰਗਾ ਕੇ ਸਾਫ਼ ਕਰ ਰਹੇ ਹਾਂ। ਕਮਰਾ ਤਾਂ ਕਰਤਾ ਸੀ ਨਾ ਸਾਫ਼।
ਹੂੰ।
ਪਹਿਲਾਂ ਦਰੀ ਵਗੈਰਾ ਤਾਂ ਵਿਛਾਈਏ।
ਵੱਡਾ ਲਾ ਲਓ। ਹਾਂ, ਇੱਕ ਇੱਧਰ ਵੀ ਲਵਾਉਣੇ ਆ ਰਸੋਈ, ਇੱਧਰ ਕੰਦੋਲੀ ਵੱਲ।
ਇਹਨਾਂ ਵਿਚਾਲੇ ਵਿਛਾ ਦੇ। ਬਾਕੀ ਦਾ ਤਾਂ ਫਿਰ ਉਹ ਪੱਲੀਆਂ ਵਗੈਰਾ ਕੋਈ।
ਲਾਈਟਿੰਗ ਘੱਟ ਹੈ ਨਾ ਇੱਥੇ।
ਹੂੰ।
ਚਲੋ ਖਿੱਚੋ ਇੱਧਰ ਨੂੰ।
ਨਹੀਂ, ਆਏ ਨਹੀਂ, ਆਏ ਵਿਛਾ, ਐ ਲੋਟ। ਇੱਥੇ ਕੋਈ ਪੱਲੀ ਲਿਆਉਣੀ ਆ। ਇੱਕ ਮੰਮੀ ਨੂੰ ਪੁੱਛ।
Bye bye, see you.
ਨਹੀਂ, ਆਏ ਨੂੰ ਤਾਂ ਬਹੁਤ ਟਾਈਮ ਹੋ ਗਿਆ, ਬਸ ਇਹ ਤਾਂ ਤਖਤ ਪੋਸ ਵਗੈਰਾ ਲਿਆਏ ਸੀ ਚੱਕ ਕੇ।
ਸਤਿ ਸ਼੍ਰੀ ਅਕਾਲ ਆਂਟੀ।
ਭੂਆ ਚੀਜ਼ੀਆਂ ਲੈ ਤੇ ਆਈ।
ਮੈਂ ਮਨਦੀਪ ਠੀਕ ਹੈ? ਸਤਿ ਸ੍ਰੀ ਅਕਾਲ ਬਾਈ।
ਸਤਿ ਸ਼੍ਰੀ ਅਕਾਲ।
ਇਹਨੂੰ ਜਾਣਾ ਯਾਰ ਹਾਂਜੀ, ਠੀਕ ਹੈ, ਤੁਸੀਂ ਦੱਸੋ?
ਹੋਰ ਠੀਕ ਹੋ?
ਹੂੰ, ਸਤਿ ਸ਼੍ਰੀ।
ਲੋ ਵੀ ਆਪਣੇ ਆ ਗਏ ਸੀਗੇ।
ਪਾਪਾ ਸੀਟ ਵੇਖ ਕਿੱਥੇ ਲਾ ਆਂਦਾ।
ਇੰਨੀ ਗਾਂਹ ਕਰਕੇ ਉਹ ਕਰਦਾ ਵਾ।
ਹੋਰ।
ਮੈਂ ਤਾਂ ਡੈਡੀ ਤੇ ਹੈਰਾਨ ਆ, ਸੋਫੇ ਦੀ ਕੰਨੀ ਤੇ ਬਹਿ ਕੇ ਚਾਹ ਪੀਤੀ ਸਾਰੀ, ਵੀ ਸੋਫਾ ਗਾਂਹ ਪਛਾਂ ਕਰ ਲੋ।
ਲੋ ਵੀ ਆਪਣੇ ਆ ਗਏ ਸੀ ਵਿਚੋਲਾ ਸਾਹਿਬ।
ਉਹ ਤਾਂ ਬਹੁਤ ਕਹਿੰਦੇ ਸੀ ਅਸੀਂ ਚੱਲੇ, ਅਸੀਂ ਚੱਲੇ, ਅਸੀਂ ਚੱਲੇ। ਅਸੀਂ ਕਿਹਾ ਨਹੀਂ, ਰੋਟੀ ਖਾ ਕੇ ਜਾਓ।
ਹੂੰ।
10 ਮਿੰਟਾਂ 'ਚ ਮੈਂ ਕਿਹਾ ਸਭ ਕੁਝ ਤਿਆਰ ਹੋ ਜਾਣਾ, ਰੋਟੀ ਖਾ ਕੇ ਫਿਰ ਆਰਾਮ ਨਾਲ ਚੱਲ ਜਿਓ। ਤੇ ਹੁਣੇ ਹੀ ਉਹ ਗਏ ਆ ਤੇ ਆਪਾਂ ਚੱਲੇ ਆ ਆਪਣੇ ਸੂਟ ਸਟਿਚ ਜਿਹੜੇ ਕੀਤੇ ਕਰਨੇ ਦਿੱਤੇ ਸੀਗੇ, ਕਿਉਂਕਿ ਕੱਲ੍ਹ ਨੂੰ ਪਾਠ ਆ ਤੇ ਪਾਠ ਤੇ ਨਵਾਂ ਸੂਟ ਪਾਉਣਾ ਤਾਂ ਪੈਂਦਾ ਆ। ਇਸ ਕਰਕੇ ਮੇਰੇ ਸੂਟ, ਮਨਦੀਪ ਦੇ ਸੂਟ ਆ ਜਿਹੜੇ, ਉਹ ਹੁਣ ਆਪਾਂ ਲੈਣ ਚੱਲੇ ਆ ਦੀਦੀ ਤੋਂ, ਗੁੰਤਾਜ ਦੀਦੀ ਤੋਂ, ਜਿਹੜੇ ਕਿ ਸਾਡੇ ਰੈਗੂਲਰ ਬਲੌਗ ਦੇਖਦੇ ਆ। ਸਾਰੇ ਇੱਦਾਂ ਕਹਿ ਦਿੰਦੇ ਆ, ਸਾਨੂੰ ਤਾਂ ਆਹ ਪਤਾ ਲੱਗ ਗਿਆ ਸੀ ਵਲੌਗ ਦੇ ਵਿੱਚ, ਆਹ ਪਤਾ ਲੱਗ ਗਿਆ ਸੀ ਵਲੌਗ ਦੇ ਵਿੱਚ।
ਅਸਲ 'ਚ ਵਲੌਗਾਂ 'ਚ ਪਤਾ ਲੱਗ ਜਾਂਦਾ ਨਾ ਸਾਰਾ ਕੁਛ।
ਹਾਂ, ਤੇ ਹੁਣ ਬਸ
ਤਕਦੀਰ ਸੌਂ ਗਈ ਸੀਗੀ ਬਈ।
ਹਾਂ, ਉਹਨੂੰ ਛੱਡਿਆ ਆਪਾਂ ਘਰ।
ਤੇ ਉਦੋਂ ਨੂੰ ਫਿਰ ਸੀਨੀਅਰ ਸਿਟੀਜ਼ਨਸ ਰੋਟੀ ਖਾ ਲੈਣਗੇ।
ਹਾਂ, ਫਿਰ ਬਹਿ ਕੇ ਗੱਲਾਂ ਬਾਤਾਂ ਕਰਾਂਗੇ ਸਾਰੇ ਜਾਣੇ।
ਵਾਹਿਗੁਰੂ।
ਸੱਚੇ ਪਾਤਸ਼ਾਹ। ਫਿਰ ਸਾਰੇ ਜਾਣੇ ਗੱਲਾਂ ਬਾਤਾਂ ਕਰਾਂਗੇ। ਅੱਜ ਮੰਮੀ ਡੈਡੀ ਵੀ ਆ ਗਏ ਮੇਰੇ, ਪਹਿਲਾ ਮੇਲ ਆ ਗਿਆ।
ਪਹਿਲਾ ਮੇਲ ਆ ਗਿਆ, ਸਹੀ ਗੱਲ। ਤੇਲ ਨਹੀਂ ਚੋ ਕੇ ਵਾੜਿਆ।
ਹੋਰ ਆਪਾਂ ਤਾਂ ਹੈ ਹੀ ਨਹੀਂ ਸੀ।
ਹਾਂ,
ਮੈਂ ਵੀ ਅੰਦਰ ਬੈਠੀ ਸੀਗੀ।
ਮਨਦੀਪ ਵੀ ਅੰਦਰ ਸੀ, ਪਾਪੇ ਵਰਗੇ ਸੀਗੇ, ਪਾਪਾ ਤਾਂ ਆਪ ਲੈ ਕੇ ਆਏ ਸੀ।
ਚਲੋ ਕੋਈ ਗੱਲ।
ਤੇ ਆ ਮੰਮੀ ਉਲਝੀ ਸੀ ਕੰਮਾਂ ਕਾਰਾਂ 'ਚ।
ਫਿਰ ਤਾਂ ਮੰਮੀ ਰਹਿ ਗਈ ਇਕੱਲੀ।
ਤੇ ਬਸ ਆ ਕੇ ਸਬਜ਼ੀ ਸੁਬਜ਼ੀ ਨੂੰ ਤੜਕਾ ਲਾ ਕੇ ਰੋਟੀ ਰੂਟੀ ਬਣਾ ਕੇ ਦੇ ਕੇ ਹੁਣ ਉਹ ਖਾ ਲੈਣਗੇ। ਮਗਰੋਂ ਫਿਰ ਘਰੇ ਜਾ ਕੇ ਅੱਜ ਕਰਨੀ ਆ ਆਪਾਂ ਪੈਕਿੰਗ ਵਗੈਰਾ ਕਰਨੀ ਆ ਮਨਦੀਪ ਦੀ, ਸੂਟ ਨਵੇਂ ਲਿਫਾਫਿਆਂ 'ਚ ਪਾਉਣੇ ਆ ਅੱਜ ਉਹ।
ਹਾਂ, ਨਾਲੇ ਤਾਂ ਸਾਰੇ ਕਰਕੇ ਰੱਖ ਦਿੰਨੇ ਆ ਟਾਈਮ ਨਾਲ ਪਰੇ।
ਹਾਂ, ਕਿਉਂਕਿ ਫਿਰ ਐ ਆ ਵੀ ਉਲਝਾ ਜਿਹਾ ਨਾ ਹੋਵੇ। ਹੁਣ ਐ ਆ ਵੀ ਜਿਹੜੀ ਇਹਦੀ ਸੈਟਿੰਗ ਹੈ ਉਹ ਵੀ ਕਰ ਦਾਂਗੇ, ਜਿਹੜਾ ਸਮਾਨ ਅਸੀਂ ਰੱਖਣ ਵਾਲਾ ਆ ਹੱਥ ਹੇਠ ਉਹ ਵੀ ਰੱਖ ਦਾਂਗੇ, ਤੇ ਜਿਹੜਾ ਕੀ ਆ,
ਬਾਕੀ ਐਂ ਆ, ਜਿਹੜੇ ਸੂਟ ਆਪਾਂ ਭੇਜਣੇ ਆ ਪਹਿਲਾਂ, ਉਹ ਪਹਿਲਾਂ ਵਾਲੇ ਵੀ ਪੈ ਜਾਣਗੇ ਨਵੇਂ ਲਿਫਾਫਿਆਂ 'ਚ।
ਹਾਂ, ਨਵੇਂ ਲਿਫਾਫਿਆਂ 'ਚ ਪਾ ਕੇ ਉਹ ਸਾਰੇ ਰੱਖ ਕੇ ਟੈਚੀ ਭੇਜਣਾ ਹੁੰਦਾ। ਉਹ ਕਦੋਂ ਭੇਜਣਾ ਹੁੰਦਾ?
ਉਹ ਸਮਾਨ ਦੇ ਨਾਲ ਹੀ ਜਾਊਗਾ ਫਿਰ।
8 ਤਰੀਕ ਨੂੰ ਜਾਊਗਾ ਉਹ ਨਾ
ਹੂੰ
ਸਮਾਨ ਜਿਹੜਾ ਆਪਾਂ ਦੇਣਾ ਆ ਮਨਦੀਪ ਨੂੰ, ਉਹ 8 ਤਰੀਕ ਨੂੰ ਜਾਊਗਾ, ਤੇ ਉਹਦੇ ਨਾਲ ਹੀ ਜਿਹੜਾ ਆਪਾਂ ਇਹਦਾ ਸੂਟ ਕੇਸ ਵਗੈਰਾ ਸਾਰਾ ਕੁਝ ਭੇਜ ਦੇਣਾ ਆ।
ਹੂੰ
ਤੇ ਅੱਜ ਤਰੀਕ ਹੋ ਗਈ ਆ 3, ਤੇ ਦਿਨ ਹੁਣ ਰਹਿ ਗਿਆ ਬਹੁਤ ਥੋੜੇ
ਦਿਨ ਕਿਹੜੇ ਰਹਿ ਗਏ, ਬਸ ਵਿਆਹ ਸ਼ੁਰੂ ਆ ਬਸ।
ਸਾਡੇ। ਹੁਣ ਸਾਨੂੰ ਤਾਂ ਐ ਆ ਵੀ ਪਾਠ ਆ, ਕੱਲ੍ਹ ਨੂੰ ਮਹਾਰਾਜ ਆ ਜਾਣਗੇ ਘਰੇ, ਵੀ ਵਧੀਆ ਜਿਹਾ ਫੀਲ ਹੋ ਰਿਹਾ ਹਨਾ ਵੀ ਹੁਣ ਹਫਤਾ ਚੱਲ ਊਂ ਤਾਂ ਬੰਦਾ ਗੁਰਦੁਆਰੇ ਜਾਣ ਨੂੰ ਘੇਸਲ ਮਾਰਦਾ ਰਹਿੰਦਾ ਆ।
ਹੂੰ ਹਾਂ, ਬਾਕੀ ਅਸੀਂ 3 ਸਾਲ ਬਾਅਦ ਪਾਠ ਕਰਾਉਣ ਲੱਗੇ। ਸਾਡੇ ਵਿਆਹ ਦਾ ਕਰਾਇਆ ਸੀਗਾ 2022 ਦੇ ਵਿੱਚ, ਜਦੋਂ ਤਕਦੀਰ ਹੋਣ ਵਾਲੀ ਸੀ ਉਦੋਂ ਪਹਿਲਾਂ।
ਹਾਂ, ਲੋਹੜੀ ਦੇ ਲਾਗੇ ਕਰਾਇਆ ਸੀ ਮੈਨੂੰ, ਨਹੀਂ ਅਪ੍ਰੈਲ ਚ ਕਰਾਇਆ ਸੀ।
ਤੇ ਨਾ, ਲੋਹੜੀ ਦੇ ਲਾਗੇ ਅਪ੍ਰੈਲ 'ਚ ਕਰਾਇਆ ਸੀ। ਹੁਣ ਪੂਰੇ 3 ਸਾਲਾਂ ਬਾਅਦ ਕਰਾਉਣ ਲੱਗਿਆ। ਵੈਸੇ ਤਕਦੀਰ ਦੀ ਲੋਹੜੀ ਤੇ ਕਰਾਇਆ ਸੀਗਾ ਸੁਖਮਨੀ ਸਾਹਿਬ ਦਾ।
ਹਾਂ, ਉਹ ਸੁਖਮਨੀ ਸਾਹਿਬ ਦਾ ਕਰਾਇਆ ਸੀ। ਵੀ ਸਹਿਜ ਪਾਠ ਆਪਾਂ ਪੂਰੇ 3 ਸਾਲ ਬਾਅਦ ਕਰਾਉਣ ਲੱਗੇ ਆ।
ਹੂੰ
ਵਧੀਆ ਆ ਵੈਸੇ, ਪਾਠ ਕਰਾਉਣਾ ਚਾਹੀਦਾ ਆ ਹਨਾ, ਬਹਾਨੇ ਦੇ ਨਾਲ ਮਹਾਰਾਜ ਘਰੇ ਆ ਜਾਂਦੇ, ਸੇਵਾ ਹੋ ਜਾਂਦੀ।
ਹੂੰ
ਸਭ ਤੋਂ ਵੱਡੀ ਗੱਲ ਇਹ ਵੀ ਇਹ ਸੇਵਾ ਹੋ ਜਾਂਦੀ ਆ।
ਸਹਿਜ ਪਾਠ ਦੇ ਵਿੱਚ ਸੇਵਾ ਹੋ ਜਾਂਦੀ, ਕਿਉਂਕਿ ਡੇਲੀ ਬੰਦਾ ਇੱਕ ਤਾਂ ਸ਼ਾਮ ਸਵੇਰ ਰੋਟੀ ਪਾਣੀ ਬਣਾਉਂਦਾ, ਤੇ ਦੂਜੇ ਨੰਬਰ ਤੇ
ਹਾਂ ਹਾਂ, ਰੋਟੀ ਪਾਣੀ ਬਣਾਵਾਂਗੇ ਹੁਣ ਆਪਾਂ ਵੀ, ਮਤਲਬ ਆਪਾਂ ਸਵੇਰੇ ਆਉਣਗੇ ਬਾਬਾ ਜੀ, ਆਥਣੇ ਆਇਆ ਕਰਨਗੇ, ਤੇ ਉਹਨਾਂ ਦਾ ਰੋਟੀ ਪਾਣੀ ਬਣਾ ਕੇ ਵਧੀਆ ਹਨਾ ਦਾਲ ਸਬਜ਼ੀ ਰੋਟੀ ਪਾਣੀ ਦਿਆ ਕਰਾਂਗੇ ਉਹਨਾਂ ਨੂੰ।
ਹਾਂ
ਤੇ ਬਾਕੀ ਐ ਆ ਵੀ ਬੰਦਾ ਬਹਿ ਜਾਂਦਾ ਆ ਜਦੋਂ ਪਾਠ ਚੱਲਦਾ, ਉਦੋਂ ਆਪਾਂ ਕੋਲੇ ਬਹਿ ਜਾਂਦੇ ਆ, ਤੇ ਤਾਂ ਹੀ ਅਸੀਂ ਸ਼ਹਿਰ ਵਾਲੇ ਕੰਮ ਜਿਹੜੇ ਪਹਿਲਾਂ ਕਰ ਲਏ ਸੀ ਇਸੇ ਚੱਕਰਾਂ ਦੇ ਵਿੱਚ।
ਹਾਂ ਵੀ ਹੁਣ ਟਾਈਮ ਨਾਲ ਜਿਹੜਾ ਵੀ ਕੋਈ ਕੰਮ ਨਿਬੇੜ ਕੇ ਆਉਣਾ ਹੋਇਆ ਕਰੂਗਾ, ਵੀ ਉਹ ਟਾਈਮ ਨਾਲ ਜਾ ਕੇ ਟਾਈਮ ਨਾਲ ਘਰੇ ਆ ਜਾਇਆ ਕਰਾਂਗੇ, ਵੀ ਸਵੇਰ ਸ਼ਾਮ ਘਰੇ ਹੋਇਆ ਕਰਾਂਗੇ।
ਟਾਈਮ ਨਾਲ ਆ ਜਾਇਆ ਕਰਨਾ। ਬਾਕੀ ਵੈਸੇ ਤਾਂ ਮੈਨੂੰ ਲੱਗਦਾ ਨਹੀਂ ਕੋਈ ਕੰਮ ਰਹਿ ਗਿਆ, ਆਲਮੋਸਟ ਸਾਰੇ ਡਨ ਹੀ ਆ।
ਸਾਰੇ ਡਨ ਹੀ ਆ।
ਕੋਈ ਨਿੱਕਾ ਮੋਟਾ ਹੋ ਸਕਦਾ ਆ ਹਨਾ, ਕਿਉਂਕਿ ਹਜੇ ਸੌਦਾ ਪੱਤਾ ਲਿਆਉਣਾ ਆ, ਉਹ ਇੱਕ ਦਿਨ ਲੱਗ ਜਾਊਗਾ।
ਉਹ ਤਾਂ ਚੱਲ ਬੰਦਿਆਂ ਦੇ ਕੰਮ ਆ ਨਾ। ਹਾਂ।
ਹਾਂ, ਵੀ ਉਹ ਇੱਕ ਦਿਨ ਮਹਿਕਦੀਪ ਹੁਣਾਂ ਦਾ ਲੱਗ ਜਾਊਗਾ। ਵੀ ਜਿਹੜੇ ਸਾਡੇ ਕੰਮ ਕਰਨ ਵਾਲੇ ਆ ਉਹ ਸਾਰੇ ਹੋ ਗਏ ਡਨ, ਤੇ ਮਨਦੀਪ ਦੇ ਅੱਜ ਸੂਟ ਵੀ ਆਪਾਂ ਨੂੰ ਆਲਮੋਸਟ ਮਿਲ ਜਾਣੇ ਆ।
ਹੂੰ।
ਮੰਮੀ ਮਹਿਕ ਨੂੰ ਆਂਦੀ, ਮੰਮੀ ਕਹਿੰਦੀ ਭਰਾਵਾ ਮੈਨੂੰ ਮੰਜਾ ਕੋਈ ਚੱਜ ਦਾ ਦੇ ਦੇ ਜਿਹੜਾ ਮੈਂ ਆਪੇ ਡਾਹ ਲਿਆ ਕਰਾਂ, ਵੀ ਇੰਨੀ ਖੇਚਲ ਕਰਨੇ ਦੀ ਕੋਈ ਉਹ ਨਹੀਂ ਹੈਗੀ।
ਬਾਹਰ ਤਾਂ ਤੁਸੀਂ ਖੁੱਲ੍ਹਾ ਹੀ ਰੱਖਣਾ ਨਾ।
ਸਾਹ ਆਉਂਦਾ ਰਹੂਗਾ ਬੀਬੀਆਂ ਨੂੰ।
ਹੋਰ ਬਸ ਠੀਕ ਹੈ।
ਮੰਮੀ ਇੱਧਰ ਨਹੀਂ ਤੇਰਾ ਉਹ ਸਪੀਕਰ ਤੇ ਚੱਲਣਾ ਫੋਨ, ਸੌਂ ਜਾਈਂ ਟਾਈਮ ਨਾਲ। ਕਿੱਦਾਂ ਮੰਮੀ, ਨਾਨੇ ਦੇ ਅੱਖਾਂ ਦਾ ਆਪਰੇਸ਼ਨ ਹੋਇਆ, ਮੈਨੂੰ ਤੂੰ ਦੱਸਿਆ ਹੀ ਨਹੀਂ।
ਚੱਲ ਜਾਣਾ। ਮੈਂ ਤਾਂ ਆਪ ਹੁਣ ਪਤਾ ਲੱਗਾ।
ਬਸ ਕਰ, ਪਹਿਲਾਂ ਦਾ ਹੀ ਪਤਾ ਹੋਣਾ ਤੈਨੂੰ, ਜਾਣ ਕੇ ਕਰਦੀ ਆ। ਹੋਰ ਫੇਰ?
ਹੋਰ ਵਧੀਆ ਠੀਕ ਆ।
ਇੰਨੀ ਮੰਮੀ ਤਾਂ ਗਰਮੀ ਲੱਗਦੀ ਆ ਸੂਟ 'ਚ? ਮੈਨੂੰ ਤਾਂ ਬੜਾ ਗਰਮੀ ਲੱਗਦੀ ਐ ਇਸ ਸੂਟ 'ਚ।
ਮੈਂ ਥੱਲੇ ਪਜਾਮੀ ਪਾਈ ਕਰ।
ਹੈ ਨਹੀਂ ਹੁਣ ਇੰਨੀ ਠੰਡ ਜਿੰਨੀ ਮਹਿਸੂਸ ਕਰਦੀ ਆ। ਥੱਕ ਹੋ ਗਿਆ ਅੱਜ ਤਾਂ ਬਈ।
ਆਣ ਕੇ ਜਦੋਂ ਆਉਂਦੇ ਸੀ ਉਦੋਂ ਮੀਂਹ ਪੈਂਦਾ ਸੀ ਨਾ।
ਕਿੰਨੀ ਤਰੀਕ ਨੂੰ ਜਾਣਾ ਹੁਣ ਵਾਪਸ?
ਅਸੀਂ ਜਾਣਾ 13 ਨੂੰ।
13 ਨੂੰ?
10 ਨੂੰ।
ਤੇ ਆਉਣਾ ਕਿੰਨੀ ਨੂੰ ਆ?
13 ਨੂੰ ਸਵੇਰ ਨੂੰ।
2-3 ਵੱਜ ਜਾਣੇ ਆਉਂਦਿਆਂ ਨੂੰ ਅੱਜ ਵਾਲਾ।
ਨਹੀਂ, ਸਾਝਰੇ ਆਣਾ, ਕਹਿੰਦੇ ਆਉਂਦੀ ਆ ਉੱਥੋਂ 8 ਵਜੇ, 8:32 ਤੇ ਬਸ।
ਕਿੱਥੋਂ?
ਬਲਾਰੋਂ ਚੜ੍ਹੇ ਹੋਣਾ ਮੈਂ ਇੱਥੇ 10 11 ਵਜੇ ਪਹੁੰਚ ਜਾਣਾ।
ਕੱਲੀ ਨਹੀਂ ਆਉਣਾ?
ਆਹੋ, ਡੈਡੀ ਤੇਰਾ ਕਹਿੰਦਾ ਮੈਂ ਉਹਨਾਂ ਨੂੰ ਲੈ ਕੇ ਆਉਂਗਾ।
ਡੈਡੀ ਆਊਗਾ ਵਿਆਹ ਵਾਲੇ ਦਿਨ?
ਬਾਕੀਆਂ ਨੂੰ ਲੈ ਕੇ ਨਾਲ। ਨਾ, ਤੇ ਬਾਕੀਆਂ ਨੂੰ ਕਿੱਦਾਂ ਲਿਆਉਣਾ ਰਾਹ ਬਾਟੇ ਤੋਂ?
ਜਾਗੋ ਤੇ ਨਹੀਂ ਆਉਂਦਾ ਡੈਡੀ? ਬਾਕੀ ਕਿਹਨੇ ਕਿਹਨੇ ਆਉਣਾ?
ਚਾਬੀਆਂ ਦਾ ਪੁੱਛਾ ਉਹ ਪਿਆ ਇੱਕ ਚਾਬੀਆਂ।
ਆਹ ਲੈ, ਮੈਂ ਬੈਗ 'ਚ ਪਾਵਾਂ, ਉਹਦਾ ਇੱਥੇ ਰਹਿ ਜਾਣਾ ਉਹਦਾ।
ਆ ਲੈ ਮਾਏ ਸਾਂਭ ਕੁੰਜੀਆਂ,
ਲੈ, ਕੁੰਜੀਆਂ ਸਾਂਭਦੀਆਂ ਨਹੀਂ ਹੁਣ ਮਾਵਾਂ ਤੋਂ।
ਜਾ ਕੇ ਉੱਥੇ ਜਿੰਦਾ।
ਧੀਆਂ ਘਰ ਚੱਲੀਆਂ ਸਰਦਾਰੀ।
ਹਾਂ, ਧੀਆਂ ਨੂੰ ਚਾਬੀ ਫੜਾਉਂਦਾ ਕੋਈ ਹੈਂ?
ਆਏ ਹਾਏ,
ਨੂੰਹਾਂ ਨੂੰ ਫੜਾਉਂਦੇ ਸਿੱਧੀਆਂ।
ਸਹੀ ਗੱਲ ਹੈ।
ਡੈਡੀ ਨੇ ਤਾਂ ਤੈਨੂੰ ਫੜਾਈ ਆ,
ਧੀਆਂ ਦਾ ਮਗਰ
ਮੈਨੂੰ ਤਾਂ ਪਹਿਲਾਂ ਵੀ ਨਹੀਂ ਫੜਾਈ ਸੀ। ਉਹ ਤਾਂ ਗਲਤੀ ਨਾਲ ਮੇਰੇ ਬੈਗ 'ਚ ਪਤਾ ਨਹੀਂ ਕਿੱਦਾਂ ਪੈ ਗਈ ਸੀ। ਮੰਮੀ ਕਦੋਂ ਪਈ ਸੀ?
ਹੈਂ?
ਮੇਰੇ ਬੈਗ 'ਚ ਚਾਬੀ ਕਦੋਂ ਪਈ ਸੀ? ਮੇਰੇ ਵਿਆਹ ਨੂੰ ਪਈ ਸੀ ਜਦੋਂ ਲੱਭੀ ਕੱਲ।
ਵਿਆਹ ਤੋਂ ਪਹਿਲਾਂ।
ਮੰਮੀ ਅਲਮਾਰੀ ਦੀਆਂ ਚਾਬੀਆਂ ਦੇ ਲਾ ਆਟੋਮੈਟਿਕਲੀ ਮੇਰੇ ਬੈਗ 'ਚ ਡਿੱਗ ਗਈਆਂ ਸੀ ਮੇਰੇ ਵਿਆਹ ਤੋਂ ਪਹਿਲਾਂ।
ਡਿੱਗ ਨੇ ਜਾਣ ਕੇ ਸਿੱਟੀਆਂ ਸੀ, ਕਮਲ ਪਾਉਂਦੀ ਰਹਿੰਦੀ ਏਦਾਂ ਹੀ।
ਜਾਣ ਕੇ ਮੈਂ ਉਹਦੇ 'ਚੋਂ ਕੀ ਕੱਢਣਾ ਸੀ ਅਲਮਾਰੀ 'ਚੋਂ?
ਬੜੀ
ਹੈ
ਸਮਝਦੇ ਅਸੀਂ।
ਪੈਣਗੇ ਆਪਦੀ ਥਾਂ ਤੇ ਜਾ।
ਗਾਣਾ ਨਹੀਂ ਗਾਉਣਾ ਫਿਰ?
ਹਮ।
ਆ ਲੈ ਮਾਏ ਸਾਂਭ ਕੁੰਜੀਆਂ।
ਚਲੋ ਵਧੀਆ ਹੋ ਜਾਣਾ ਸਾਰਾ ਪ੍ਰੋਗਰਾਮ।
ਚਲੋ।
ਇੱਥੇ ਡਿਸਕਸ਼ਨ ਚੱਲ ਰਿਹਾ ਮੇਰਾ ਤੇ ਮੰਮੀ ਦਾ, ਬਾਹਾਂ ਕਿੱਦਾਂ ਰਖਾਉਣੀਆਂ। ਮੰਮੀ ਕਿੱਦਾਂ ਚਾਹੁੰਦੀ ਆ ਬਾਹਰ ਰੱਖੀਏ?
ਵਧੀਆ ਹੀ ਲੱਗੇਗਾ। ਤੁਸੀਂ ਕਿੱਦਾਂ ਰੱਖਣੇ ਆ?
ਪਤਾ ਹੀ ਨਹੀਂ। ਉਹ ਮੇਰੇ ਕਲਿੱਪ ਨੂੰ ਮੰਮੀ ਕਹਿੰਦੇ ਮੇਰਾ।
ਕੀ ਹੋ ਗਿਆ?
ਹਾਂ, ਮੈਂ ਜਾਣ ਕੇ ਪੁੱਛਿਆ ਸੀ ਮੰਮੀ ਨੂੰ, ਮੈਂ ਕਿਹਾ ਆਹ ਕਿਹਦਾ ਕਲਿੱਪ ਆ? ਕੋਈ ਮੇਰਾ। ਮੇਰੇ ਕਲਿੱਪ ਨੂੰ ਆਪਣਾ ਕਲਿੱਪ ਕਹਿੰਦੀ ਆ, ਦੇਖ ਲੈ ਕਿੰਨੀ ਸ਼ੈਤਾਨ ਆ।
ਮੇਰਾ ਫਿਰ ਮੰਡੀ ਹੋਊਗਾ।
ਮੇਰੇ ਮੰਮੀ ਜਿਹੜੇ ਤੂੰ ਪਾਣੀ ਰੰਗਿਆ ਨਾ, ਦੋਨੇ ਕਲਿੱਪ ਲੈ ਗਈਆਂ।
ਦੋਨੇ ਨਹੀਂ ਹੈਗਾ, ਇੱਕ ਇੱਥੇ ਹੀ ਆ।
ਦੋਨੇ ਮੰਮੀ ਤੇਰੇ ਕੋਲੇ ਆ ਉਹ।
ਦੂਆ ਜੇ ਹੁੰਦਾ ਤਾਂ ਉੱਥੇ ਹੀ ਹੋਣਾ ਸੀ ਪਿੰਡੇ।
ਤੇਰੇ ਕੋਲੇ ਹੀ ਆ। ਪਿਛਲੀ ਵਾਰ ਵੀ ਤੇਰੇ ਬੈਗ ਇੱਕ ਸਿਰ ਤੇ ਲਾਇਆ ਸੀ, ਇੱਕ ਪਰਸ ਚੋਂ ਨਿਕਲਿਆ।
ਮੇਰਾ ਬੁਰਸ਼ ਸਾਂਭਿਆ ਕੁੜੀ ਨੇ?
ਹਾਂ, ਸਿੱਟ ਦਿੱਤਾ।
ਸਿੱਟਿਆ ਤਾਂ ਨਹੀਂ?
ਬੁਰਸ਼ ਲਿਆਂਦਾ ਨਹੀਂ ਹੈਗਾ।
ਨਹੀਂ ਸਿੱਟਿਆ ਮੇਰਾ।
ਬਲੌਗ ਦੇਖ ਲਿਆ ਹੁਣ ਉਹਦੇ ਚ ਵੀ ਪੁੜਾ ਨਵਾਂ ਲਿਆ।
ਮੇਰਾ ਬੁਰਸ਼ ਪਿਆ ਸੀ, ਮੈਂ ਉੱਪਰ ਰੱਖ ਗਈ ਸੀ।
ਕਿੱਥੇ ਰੱਖ ਗਈ?
ਕਿੱਥੇ ਰੱਖੇ?
ਉੱਪਰ ਆ ਉਹ ਦੂਏ ਤੇ ਸੈਲਫ ਤੇ ਵੱਡੀ।
ਬਸ ਫਿਰ ਉੱਪਰ ਹੀ ਹੋਣਾ ਆ ਉੱਥੋਂ ਤਕਦੀਰ ਕਿੱਦਾਂ ਜਗੋ।
ਉੱਥੇ ਪਿਆ ਹੋਣਾ ਫਿਰ ਜਿੱਥੇ ਸਵੇਰੇ।
ਪੁੜਾ ਦੇਖ ਲਿਆ ਹੋਣਾ ਨਵਾਂ ਲਿਆਂਦਾ ਵਲੌਗ 'ਚ, ਤਾਂ ਹੀ ਨਹੀਂ ਲੈ ਕੇ ਆਂਦਾ।
ਹੂੰ।
ਕਹਿੰਦੇ ਵੀ ਨਵਾਂ ਮਿਲ ਜਾਊਗਾ ਇੱਕ ਹੋਰ।
ਮੇਰੇ ਕੋਲ ਤਾਂ ਹੈਗਾ ਆ, ਮੈਂ ਕੀ ਕਰਦੀ ਆ। ਤੇ ਡੈਡੀ ਦਾ ਵੀ।
ਆਲੇ ਮਾਏ ਸਾਬ ਕੁੰਜੀਆਂ, ਮੈਨੂੰ ਬੈਂਕ ਦੀ ਕਾਪੀ ਦੇ ਦੇ ਦੀ, ਘਰ ਵਿੱਚ ਕੁਝ ਵੀ ਨਹੀਂ, ਮੈਨੂੰ ਗੂਗਲ ਪਿੰਨ।
ਹੂੰ।